ਬੱਚਿਓ, ਨਵੋਦਿਆ ਵਿਦਿਆਲਿਆ ਦੀ OMR sheet, ਅੱਜ ਅਸੀਂ ਇਹਦੇ ਬਾਰੇ ਗੱਲ ਕਰਦੇ ਹਾਂ। ਹੁਣ ਇਹਦੇ 'ਚ ਕੀ ਹੈ, ਜ਼ਰੂਰੀ ਹਦਾਇਤਾਂ ਜ਼ਰੂਰ ਤੁਹਾਨੂੰ ਮੈਂ ਪੜ੍ਹ ਕੇ ਸੁਣਾਵਾਂਗਾ। केवल नीले काले बॉल पॉइंट पेन से सही गोले को गहरा निशान से भरिए। ਯਾਨੀ ਕਿ ਨੀਲਾ ਅਤੇ ਕਾਲਾ ਪੈਨ ਹੀ ਵਰਤਿਆ ਜਾਏਗਾ, ਬਾਲ ਪੈਨ, ਜੈਲ ਪੈਨ ਨਹੀਂ। कृपया पूरे गोले को गहरे निशान से भरिए। ਖਾਲੀ ਨਹੀਂ ਛੱਡਣਾ, ਪ੍ਰੋਪਰ ਹੈ ਬਿਲਕੁਲ ਗੋਲਾ, ਜਿਵੇਂ ਆ ਤੁਸੀਂ ਦਿਖਾਈ ਦੇ ਰਿਹਾ ਤੁਹਾਨੂੰ। ਥੱਲੇ ਸੈਂਪਲ ਵੀ ਦਿੱਤੇ, ਉਹਦੇ ਬਾਰੇ ਵੀ ਗੱਲ ਕਰਾਂਗੇ। प्रत्येक प्रश्न का केवल एक उत्तर सही है। ਚਾਰ ਆਪਸ਼ਨਾਂ ਹੋਣਗੀਆਂ, ਵਿੱਚੋਂ ਇੱਕ ਆਪਸ਼ਨ ਸਹੀ ਹੋਏਗੀ। उत्तर केवल एक ही पूरे गोले में गहरा निशान लगाकर दीजिए, जैसा नीचे दिखाया गया है। एक से अधिक गोले पर गहरा निशान लगाने पर उत्तर गलत माना जाएगा। ਯਾਨੀ ਕਿ ਜਿਹੜੇ ਪ੍ਰਸ਼ਨ ਨੰਬਰ, ਉਸ ਤੋਂ ਅੱਗੇ ਚਾਰ ਜਿਹੜੇ ਗੋਲੇ ਹੋਣਗੇ, ਉਹਨਾਂ 'ਚ A B C D ਲਿਖਿਆ ਹੋਏਗਾ। ਜਿਹੜੀ ਆਪਸ਼ਨ ਤੁਹਾਨੂੰ ਸਹੀ ਲੱਗ ਰਹੀ ਹੈ, ਉਸ ਆਪਸ਼ਨ ਨੂੰ ਤੁਸੀਂ ਪ੍ਰੋਪਰ ਕਾਲਾ ਕਰਨਾ ਜਾਂ ਨੀਲਾ ਕਰਨਾ ਹੈ ਪੈਨ ਨਾਲ। ਖਾਲੀ ਨਹੀਂ ਛੱਡਣਾ, ਦੋ ਨੂੰ ਨਹੀਂ ਕਰਨਾ, ਸਿਰਫ ਇੱਕ ਨੂੰ ਹੀ ਕਰਨਾ ਹੈ। ਅੱਗੇ ਦੇਖੋ, ਗਲਤ ਕਿਹੜੇ ਕਿਹੜੇ ਹੋਣਗੇ। ਜੇਕਰ ਇੱਕੋ ਲਾਈਨ ਦੇ ਵਿੱਚ A B C D ਦੇ ਵਿੱਚ ਤੁਸੀਂ ਦੋ ਨੂੰ ਨਿਸ਼ਾਨ ਲਗਾ ਦਿੱਤਾ, ਕਾਲਾ ਕਰਤਾ, ਤਾਂ ਉਹ ਉੱਤਰ ਗਲਤ ਮੰਨਿਆ ਜਾਏਗਾ। ਦੂਜਾ ਕੀ ਹੈ? ਜੇਕਰ ਇੱਕ ਨੂੰ ਕ੍ਰੋਸ ਕਰਤਾ, ਦੂਜੇ ਨੂੰ ਸਹੀ ਕਰ ਦਿੱਤਾ, ਭਾਵ ਕਿ ਪਹਿਲਾਂ ਤੁਸੀਂ ਕਿਸੇ ਨੂੰ ਨਿਸ਼ਾਨ ਲਾਉਣ ਲੱਗੇ, ਤੁਹਾਨੂੰ ਲੱਗਿਆ ਵੀ ਇਹ ਸਹੀ ਸੀ, ਪਰ ਅਚਾਨਕ ਤੁਹਾਡਾ ਮੂਡ ਬਦਲ ਗਿਆ ਵੀ ਨਹੀਂ, ਇਹ ਨਹੀਂ, ਸਾਨੂੰ ਆਪਸ਼ਨ ਚੌਥੀ ਸਹੀ ਲੱਗ ਰਹੀ ਹੈ, ਤੁਸੀਂ ਇੱਕ ਨੂੰ ਕਾਂਟਾ ਮਾਰਤਾ ਔਰ ਨਾਲ ਦੀ ਨਾਲ ਚੌਥੇ ਤੇ ਨਿਸ਼ਾਨ ਲਾਤਾ, ਇਹ ਵੀ ਗਲਤ ਮੰਨਿਆ ਜਾਏਗਾ। ਦੋਵਾਂ ਦੇ ਇੱਕ ਤੇ ਕ੍ਰੋਸ ਮਾਰ ਦੇਣਾ, ਇੱਕ ਤੇ ਠੀਕ ਲਾ ਦੇਣਾ, ਨਹੀਂ ਸਹੀ ਮੰਨਿਆ ਜਾਏਗਾ। ਕਿਉਂਕਿ ਗੱਲ ਕੀ ਹੋਈ ਹੈ? ਗੋਲੇ ਨੂੰ ਪੂਰਾ ਭਰਨਾ ਹੈ, ਕਾਲਾ ਜਾਂ ਨੀਲਾ, ਜੋ ਪੈਨ ਤੁਸੀਂ ਵਰਤ ਰਹੇ ਹੋ, ਬੋਲ ਪੈਨ, ਉਹਦੇ ਨਾਲ ਹੀ ਭਰਨਾ ਹੈ। ਗਲਤ, ਜਿਵੇਂ ਆਹ ਦੇਖੋ, ਇਹ ਇਸਨੇ ਬਿਲਕੁਲ ਛੋਟਾ ਜਿਹਾ ਗੋਲ ਚੱਕਰ ਬਣਾਇਆ ਹੈ, ਪਰ ਸਾਈਡਾਂ ਖਾਲੀ ਰੱਖ ਲਈਆਂ ਹਨ। ਇਹ ਪ੍ਰੋਪਰ ਪੂਰਾ ਭਰਨਾ ਹੈ ਤੇ ਤਾਂ ਸਹੀ ਮੰਨਿਆ ਜਾਏਗਾ। ਕਲੀਅਰ ਹੈ ਜੀ ਇੱਥੇ ਤੱਕ? ਹੁਣ ਅੱਗੇ ਗੱਲ ਕਰਦੇ ਹਾਂ। ਪਹਿਲੀ ਚੀਜ਼ ਅਸੀਂ ਕੀ ਭਰਨੀ ਹੈ? ਪਹਿਲੀ ਚੀਜ਼ ਅਸੀਂ ਭਰਨੀ ਹੈ ਅਨੁਕ੍ਰਮਾਂਕ, ਯਾਨੀ ਕਿ ਤੁਹਾਡਾ ਰੋਲ ਨੰਬਰ। ਹਾਂਜੀ, ਰੋਲ ਨੰਬਰ ਕੋਈ ਵੀ ਲਿਖ ਦਿੰਦਾ ਮੈਂ। ਦੇਖੋ, ਮੇਰਾ ਰੋਲ ਨੰਬਰ ਹੈਗਾ 2629729। ਇਹ ਮੇਰਾ ਰੋਲ ਨੰਬਰ ਫਿਲ ਕਰ ਦਿੱਤਾ। ਇੱਥੋਂ ਤੱਕ ਕਲੀਅਰ ਹੈ ਜੀ ਸਾਰਾ? ਕਲੀਅਰ ਬੇਟਾ? ਅੱਗੇ ਚੱਲਦੇ ਹਾਂ ਜੀ ਆਪਾਂ। परीक्षार्थी इस बात का ध्यान रखें कि प्रश्न पुस्तिका में छपा हुआ कोड और OMR उत्तर पत्रिका के पृष्ठ 2 में छपा हुआ कोड एक समान हो।
ਪਹਿਲਾਂ ਕੀ ਹੈ? ਪ੍ਰਸ਼ਨ ਪੁਸਤਿਕਾ। ਤੁਹਾਨੂੰ ਇੱਕ ਪ੍ਰਸ਼ਨਾਂ ਵਾਲੀ ਇੱਕ ਛੋਟੀ ਜਿਹੀ ਕਾਪੀ ਮਿਲੇਗੀ, ਜਿਹਦੇ ਵਿੱਚ ਪ੍ਰਸ਼ਨ ਦਿੱਤੇ ਹੋਣਗੇ। ਪ੍ਰਸ਼ਨਾਂ ਦੇ ਨਾਲ ਉਹਨਾਂ ਦੇ ਥੱਲੇ ਚਾਰ ਆਪਸ਼ਨਾਂ ਹੋਣਗੀਆਂ, ਉਹਨਾਂ ਤੇ ਤੁਸੀਂ ਪ੍ਰਸ਼ਨਾਂ ਨੂੰ ਦੇਖਣਾ ਹੈ। ਔਰ ਉੱਤਰ ਪੱਤਰਿਕਾ, ਯਾਨੀ ਕਿ ਜਿਹੜੀ OMR sheet, ਜਿਹਦੇ ਤੇ ਤੁਸੀਂ ਉਹਨਾਂ ਤੋਂ ਵੇਖ ਕੇ ਗੋਲੇ ਵਿੱਚ ਰੰਗ ਭਰਨਾ ਹੈ, ਯਾਨੀ ਕਿ ਜਿੱਥੇ ਤੁਸੀਂ ਉੱਤਰ ਲਿਖਣੇ ਹਨ, ਲਿਖਣੇ ਨਹੀਂ, ਸਿਰਫ ਰਾਉਂਡ ਕਰਨੇ ਹਨ। ਪ੍ਰਸ਼ਨ ਇੱਕ ਪੁਸਤਿਕਾ ਤੇ ਹੋਣਗੇ ਔਰ OMR sheet ਤੇ ਤੁਸੀਂ ਉਹਦੇ ਉੱਤਰ ਭਰੇ ਹੋਣਗੇ। ਜਿਵੇਂ ਆਪਾਂ ਸੈਪ ਦੀਆਂ, CEP ਦੀਆਂ ਆਪਾਂ OMR ਸ਼ੀਟਾਂ ਭਰਦੇ ਸੀ, ਭਰਦੇ ਸੀ ਨਾ, 45 ਕੁਐਸਚਨ ਵਾਲੇ, ਉਸ ਤਰ੍ਹਾਂ। ਅੱਗੇ ਚੱਲਦੇ ਹਾਂ। ਉਹਦਾ ਕੋਡ ਇੱਕੋ ਹੋਵੇ, छपा हुआ कोड एक समान हो, code A, code B, code C, code D, ਜੋ ਵੀ ਕੋਡ ਹੋਏਗਾ ਉਹਨਾਂ ਦਾ ਕੋਡ ਸਮਾਨ ਹੋਣਾ ਚਾਹੀਦਾ ਹੈ। ਵੀ ਪ੍ਰਸ਼ਨ ਤੁਹਾਡੇ A code ਦੇ ਹੈ ਤਾਂ ਤੁਹਾਡੀ ਆਨਸਰ ਜਿਹੜੀ ਸ਼ੀਟ ਹੈ, OMR sheet ਵੀ ਉਹ A code ਦੀ ਹੋਣੀ ਚਾਹੀਦੀ ਹੈ। ਇੱਥੋਂ ਤੱਕ ਕਲੀਅਰ ਹੈ ਜੀ? ਅੱਗੇ ਚੱਲੀਏ। इस OMR उत्तर पत्रिका पर कच्चा काम करना मना है। ਯਾਨੀ ਕਿ ਜਿਹੜੀ OMR sheet ਹੈ, ਜਿਹੜੀ ਇਹ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹਦੇ ਤੇ ਕੱਚਾ ਕੰਮ, ਰਫ ਕੰਮ ਕੋਈ ਵੀ ਨਹੀਂ ਕਰੇਗਾ। ਇਹ ਨਹੀਂ ਗੱਲ ਤੁਹਾਨੂੰ ਕੁਐਸਚਨ ਦੇ ਵਿੱਚ ਕੋਈ ਮੁਸ਼ਕਲ ਆ ਰਹੀ, ਤੁਸੀਂ ਚੱਕ ਕੇ ਇਹਦੇ ਪੁੱਠੇ ਪਾਸੇ ਜਾਂ ਕਿਸੇ ਪਾਸੇ ਤੁਸੀਂ ਰਫ ਕੰਮ ਕਰਨਾ ਸ਼ੁਰੂ ਕਰ ਦਿਓ, ਕੁਐਸਚਨ ਨੂੰ ਸੋਲਵ ਕਰਕੇ ਦੇਖੋ, ਬਿਲਕੁਲ ਗਲਤ ਮੰਨਿਆ ਜਾਏਗਾ। ਨਾ ਹੀ ਕੋਈ ਬਲੇਡ, ਫਲੂਇਡ ਵਗੈਰਾ ਕੋਈ ਵੀ ਨਹੀਂ ਮੰਨਿਆ ਜਾਏਗਾ। ਤੁਸੀਂ ਨਾਲ ਕੁਝ ਵੀ ਨਹੀਂ ਲੈ ਕੇ ਜਾਣਾ, ਸਿਰਫ ਆਪਦਾ ਪੈਨ, ਰੋਲ ਨੰਬਰ ਔਰ ਜੋ ਇਹ ਆਇਡੈਂਟੀਟੀ ਹੈ ਉਹ ਲੈ ਕੇ ਜਾਣੀ ਹੈ। ਠੀਕ ਹੈ ਜੀ, ਅੱਗੇ ਚੱਲਦੇ ਆਪਾਂ। ਹੁਣ ਇੱਥੇ ਦਿੱਤਾ ਹੈ ਰੋਲ ਨੰਬਰ। ਰੋਲ ਨੰਬਰ ਆਪਾਂ ਲਿਖ ਲਿਆ, ਇੱਕ ਸੈਂਪਲ ਦਿੱਤਾ ਹੈ। ਰੋਲ ਨੰਬਰ ਮੰਨ ਲਓ ਮੇਰਾ ਆ ਹੈ। ਹੁਣ ਪਹਿਲੀ ਲਾਈਨ 0 ਤੋਂ 9 ਤੱਕ, ਕਿਉਂਕਿ ਸਾਰੇ ਜੋ ਤੁਸੀਂ ਦੇਖ ਰਹੇ ਹੋ 0 ਤੋਂ 9 ਤੱਕ ਹੀ ਇਹਦੇ ਵਿੱਚ ਗੋਲੇ ਬਣੇ ਹੋਏ ਆ। ਹੁਣ ਜਿਹੜਾ ਮੈਂ ਉੱਤੇ ਨੰਬਰ ਲਿਖ ਲਿਆ, ਪਹਿਲਾਂ ਇਹਦੇ ਵਿੱਚ ਭਰਨਾ ਆਪਾਂ ਆਪਦਾ ਰੋਲ ਨੰਬਰ। ਉਸ ਤੋਂ ਬਾਅਦ ਉਸ ਲਾਈਨ ਵਿੱਚ ਦੇਖਣਾ ਹੈ ਵੀ ਸਾਡਾ ਅਸੀਂ ਕਿਹੜਾ, ਜਿਵੇਂ ਇੱਥੇ 1 ਹੈ ਤੇ 1 ਨੂੰ ਕਾਲਾ ਕਰਨਾ ਜਾਂ ਨੀਲਾ ਕਰਨਾ, 7 ਹੈ ਤੇ 7 ਨੂੰ ਇਸੇ ਤਰ੍ਹਾਂ ਅੱਗੇ ਕਰਨਾ ਹੈ। ਮੁੱਖ ਪ੍ਰਸ਼ਨ ਪੁਸਤਿਕਾ, ਜਿਹੜੀ ਤੁਹਾਨੂੰ ਪ੍ਰਸ਼ਨਾਂ ਵਾਲੀ ਇੱਕ ਕਾਪੀ ਮਿਲੇਗੀ ਜਿਹਦੇ ਵਿੱਚ ਤੁਸੀਂ ਪ੍ਰਸ਼ਨ ਪੜ੍ਹਨੇ ਆ, ਉਹਦੇ ਉੱਪਰ ਇੱਕ ਨੰਬਰ ਹੋਏਗਾ, ਉਹ ਨੰਬਰ ਤੁਸੀਂ ਇਹਦੇ ਵਿੱਚ ਭਰਨਾ ਹੈ। ਭਰਨ ਤੋਂ ਬਾਅਦ ਸੇਮ ਉਹੀ ਚੀਜ਼, ਪ੍ਰੋਸੈਸ ਜਿਵੇਂ ਇੱਥੇ ਸੀ, ਜਿਹੜਾ ਕਾਲਮ ਭਰਿਆ, ਉੱਪਰ ਨੰਬਰ ਲਿਖਿਆ, ਉਸੇ ਨੰਬਰ ਨੂੰ ਤੁਸੀਂ ਸਾਡੇ ਡਾਰਕ ਕਰਨਾ ਹੋਏਗਾ। ਅੱਗੇ ਆ ਗਿਆ ਜੀ state, state code, district code, block code ਤੇ ਸੈਂਟਰ, ਜਿਸ ਸੈਂਟਰ ਵਿੱਚ ਤੁਸੀਂ ਪੇਪਰ ਦੇ ਰਹੇ ਹੋ ਉਹ ਕੋਡ ਲਿਖ ਦੇਣਗੇ। ਉਹਨਾਂ ਨੂੰ ਬੜੇ ਧਿਆਨ ਨਾਲ ਭਰਨਾ ਹੈ। ਜੇ ਉਹ ਕਹਿ ਦਿੰਦੇ ਨੇ, ਮੰਨ ਲਓ ਤੁਸੀਂ ਪੁੱਛ ਲਿਆ ਵੀ ਸਰ ਇਹਦਾ ਕੋਡ ਕੀ ਹੈ, ਉਹ ਕਹਿ ਦਿੰਦੇ ਮੰਨ ਲਓ 2 ਹੈ, ਤਾਂ 02 ਲਾਉਣਾ ਤੁਸੀਂ, ਕੱਲਾ 2 ਨਹੀਂ ਲਾਉਣਾ। 2 ਇੱਧਰ ਲਾ ਦੋਗੇ ਤਾਂ ਗਲਤ ਮੰਨਿਆ ਜਾਏਗਾ। 02, 0 ਆਪਦੇ ਕੋਲੋਂ ਲਾ ਲਓ। ਜੇ ਸਿੰਗਲ ਡਿਜਿਟ ਹੋਵੇ ਤਾਂ 0 ਅੱਗੇ ਆਪਣੇ ਆਪ ਲਾ ਲੈਣੀ, ਕਿਉਂਕਿ ਇਹ ਦੋ ਕਾਲਮ ਸਟੇਟ ਦੇ ਆ, ਦੋ ਡਿਸਟ੍ਰਿਕਟ ਦੇ ਆ, ਦੋ ਬਲਾਕ, ਦੋ ਸੈਂਟਰ ਦੇ। ਅਗਲੀ ਗੱਲ, ਸੈਂਪਲ। ਜਿਹੜਾ ਤੁਸੀਂ ਪ੍ਰਸ਼ਨ ਇਹਨਾਂ ਦਿੱਤਾ, ਜੇਕਰ 8 ਨੰਬਰ ਪ੍ਰਸ਼ਨ ਦਾ ਉੱਤਰ A ਹੈ ਤੁਹਾਨੂੰ ਸਹੀ ਲੱਗ ਰਿਹਾ ਹੈ, ਤਾਂ ਇੱਧਰ ਵੇਖੋ, OMR sheet ਤੇ ਰਿਸਪੌਂਸ ਇਸ ਤਰ੍ਹਾਂ ਭਰਨਾ ਹੈ। ਕੁਐਸਚਨ ਨੰਬਰ ਇੱਕ ਸਾਈਡ ਤੇ ਹੋਏਗਾ, ਨਾਲ ਅੱਗੇ ਚਾਰ ਆਪਸ਼ਨਾਂ ਨੇ। ਜੇਕਰ ਉੱਤਰ A ਸਹੀ ਹੈ ਤੇ A ਨੂੰ ਪ੍ਰੋਪਰ ਵੇਖ ਲਓ, ਪੂਰਾ ਰੰਗ ਕਰਨਾ ਹੈ। ਕਲੀਅਰ ਹੈ ਜੀ ਇੱਥੋਂ ਤੱਕ? ਅੱਗੇ ਚੱਲੀਏ। ਅੱਗੇ ਆ ਗਿਆ side 2, to be filled by candidate. Candidate ਕੌਣ ਹੁੰਦਾ ਹੈ? ਜਿਹੜਾ ਪੇਪਰ ਦੇ ਰਿਹਾ, ਜਿਹਦੇ ਹੱਥ 'ਚ OMR sheet ਹੈ, ਜਿਹੜਾ ਪੇਪਰ ਦੇਣ ਲਈ ਆਇਆ ਹੋਇਆ ਹੈ। ਹੁਣ ਉਹਨੇ ਕੀ ਭਰਨਾ ਹੈ? ਇੱਕ ਤਾਂ ਆਪਦਾ ਰੋਲ ਨੰਬਰ ਭਰਨਾ ਹੈ, ਦੂਜਾ ਕੀ ਭਰਨਾ ਹੈ? ਪ੍ਰਸ਼ਨ ਪੁਸਤਿਕਾ ਕ੍ਰਮਾਂਕ, ਯਾਨੀ ਕਿ ਟੈਸਟ ਬੁਕਲੇਟ ਨੰਬਰ। ਜਿਹੜੇ ਪ੍ਰਸ਼ਨਾਂ ਵਾਲੀ ਤੁਹਾਨੂੰ ਕਾਪੀ ਮਿਲੇਗੀ, ਉਹ ਵਾਲੀ ਕਾਪੀ ਦਾ ਜੋ ਨੰਬਰ ਦਿੱਤਾ ਹੈ ਉਹ ਭਰਨਾ ਹੈ। ਦੋ ਚੀਜ਼ਾਂ, ਰੋਲ ਨੰਬਰ ਤੁਹਾਡੇ ਕੋਲ ਹੋਏਗਾ, ਜਿਹੜੀ ਬੁਕਲੇਟ ਮਿਲੇਗੀ ਤੁਹਾਨੂੰ ਉਹਦਾ ਜਿਹੜਾ ਉੱਪਰ ਨੰਬਰ ਹੋਏਗਾ ਉਹ ਵਾਲਾ। ਅੱਗੇ ਆ ਗਿਆ ਅਭਿਆਰਥੀ ਦਾ ਨਾਮ, Name of the candidate in capital letters। ਇੱਥੇ ਧਿਆਨ ਦੇਣਾ ਹੈ, ਇਨ ਕੈਪੀਟਲ ਲੈਟਰਸ, ਯਾਨੀ ਕਿ ਇੰਗਲਿਸ਼ ਵਿੱਚ ਹੀ ਭਰਨਾ ਆਪਾਂ। ਇੱਥੇ ਸਿਰਫ ਕੈਪੀਟਲ ਲੈਟਰ ਜਾਂ ਸਮਾਲ ਲੈਟਰਸ ਕਿਹਦੇ ਚ ਹੁੰਦੇ ਨੇ? ਇੰਗਲਿਸ਼ ਭਾਸ਼ਾ 'ਚ। ਤਾਂ ਇੱਥੇ ਨਾਮ ਕਿਵੇਂ ਲਿਖਣਾ, ਮੈਂ ਹੁਣ ਦੱਸ ਦਿੰਨਾ। ਮੰਨ ਲਓ ਇੱਕ ਬੱਚੇ ਦਾ ਨਾਮ ਹੈ, ਆਪਣਾ ਨਾਮ ਲੈ ਲੈਣਾ ਖੁਸ਼ਦੀਪ, KHUSHDEEP, Khushdeep. Okay, ਸਹੀ ਆ। ਅੱਗੇ ਇਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਜਗਦੀਸ਼ ਕੁਮਾਰ, ਜਗਦੀਸ਼ ਕੁਮਾਰ। ਹੁਣ ਇੱਥੇ ਇਹ ਚੀਜ਼ ਦਾ ਧਿਆਨ ਰੱਖਣਾ, ਕੈਪੀਟਲ ਲੈਟਰ ਕਹੇ ਤੇ ਕੈਪੀਟਲ ਲੈਟਰਸ ਵਿੱਚ ਹੀ ਭਰਨਾ, ਠੀਕ ਹੈ ਜੀ। ਅੱਗੇ ਆ ਗਿਆ ਸੇਮ ਉਹੀ ਸਟੇਟ, ਡਿਸਟ੍ਰਿਕਟ, ਬਲਾਕ, ਸੈਂਟਰ। ਇਹ ਕੀ ਲਿਖਿਆ? To be filled by invigilator. ਠੀਕ ਹੈ ਜੀ, ਅੱਗੇ ਚੱਲੀਏ ਜੀ। ਅੱਗੇ ਆ ਗਿਆ ਤੁਹਾਡੇ ਉੱਤਰ ਪੁਸਤਿਕਾ ਕੋਡ, ਬੁਕਲੇਟ ਦਾ ਕੋਡ ਜਿਹੜਾ A, ਇਹ ਚੀਜ਼ ਦੇਖ ਲੈਣੀ ਹੈ ਵੀ ਕੋਡ A ਵਾਲੀ ਹੀ ਸਾਨੂੰ ਮਿਲੀ ਹੈ OMR, ਠੀਕ ਹੈ ਨਾ। ਜੇ ਬੁਕਲੇਟ ਜਿਹੜੀ ਮਿਲੀ ਹੈ ਉਹਦੇ ਤੇ B code ਲਿਖਿਆ ਤੇ B ਵਾਲੀ ਹੋਣੀ ਚਾਹੀਦੀ, ਠੀਕ ਹੈ ਜੀ। ਹੁਣ ਆ ਥੱਲੇ ਤੁਹਾਡੇ ਜੋਗਾ ਕਰਨ ਜੋਗਾ ਕੰਮ ਆ ਗਿਆ। ਰਿਸਪੌਂਸਿਸ ਦਾ ਭਾਵ ਪ੍ਰਸ਼ਨਾਂ ਦੇ ਜਿਹੜੇ ਉੱਤਰ, ਆਪਸ਼ਨਾਂ ਚਾਰ। ਪ੍ਰਸ਼ਨ ਨੰਬਰ 1, ਬੁਕਲੇਟ ਤੇ ਤੁਸੀਂ ਨਿਸ਼ਾਨ ਲਗਾ ਲਿਆ, ਪਹਿਲਾਂ ਵੇਖੀ ਗਏ ਦਵਾ ਦਵ ਆਪਦਾ ਤੁਸੀਂ ਜਿਹੜੇ ਵੀ ਪ੍ਰਸ਼ਨ ਤੁਹਾਨੂੰ ਆਉਂਦੇ ਨੇ ਉਹਨਾਂ ਨੂੰ ਟਿਕ ਕਰ ਲਿਆ ਉੱਥੇ ਆਨਸਰਸ ਨੂੰ। ਉਸ ਤੋਂ ਬਾਅਦ ਉੱਥੋਂ ਫਿਰ ਤੁਸੀਂ OMR sheet ਦੇ ਉੱਪਰ ਭਰੋਗੇ। ਧਿਆਨ ਰਹੇ, ਕਾਹਲੀ ਨਹੀਂ ਕਰਨੀ, ਆਰਾਮ ਨਾਲ। ਜੇ ਇੱਕ ਨੰਬਰ ਨੂੰ ਤੁਸੀਂ ਫੜਿਆ, ਮੈਂ ਇੱਥੇ ਕਰਕੇ ਇੱਥੇ ਕਾਲਾ ਰੰਗ ਹੀ ਚੂਜ਼ ਕਰ ਲਿਆ ਜੀ ਆਪਾਂ, ਠੀਕ ਹੈ। ਜੇਕਰ ਸਾਨੂੰ ਪ੍ਰਸ਼ਨ ਨੰਬਰ 1 ਦਾ ਉੱਤਰ ਲੱਗਦਾ ਹੈ ਤੀਜਾ ਸਹੀ ਹੈ, ਤਾਂ ਧਿਆਨ ਨਾਲ ਦੇਖਣਾ ਹੈ, ਪ੍ਰਸ਼ਨ ਨੰਬਰ 1 ਆ ਪਿਆ, ਤੀਜਾ ਉੱਤਰ ਕਿਹੜਾ? A, B, C। ਤਾਂ C ਨੂੰ ਤੁਸੀਂ ਪ੍ਰੋਪਰ ਲਓ ਜੀ, ਇਸ ਤਰ੍ਹਾਂ ਕਾਲਾ ਕਰ ਦੇਣਾ ਜਾਂ ਨੀਲਾ, ਜੋ ਵੀ ਪੈਨ ਤੁਹਾਡੇ ਕੋਲ ਹੋਏਗਾ। ਦੂਜਾ ਨੰਬਰ ਪ੍ਰਸ਼ਨ ਹੈ, ਉਹਦਾ ਉੱਤਰ ਆਪਾਂ ਨੂੰ ਲੱਗਿਆ ਵੀ ਬੀ ਹੈ, ਬੀ ਦਾ ਮਤਲਬ ਦੂਜਾ ਹੈ, ਤਾਂ ਅਸੀਂ ਬੀ ਨੂੰ ਕਰ ਦਾਂਗੇ ਕਾਲਾ। ਤੀਜੇ ਦਾ ਚੌਥਾ ਉੱਤਰ ਸਹੀ ਹੈ, ਤਾਂ ਡੀ ਨੂੰ ਅਸੀਂ ਕਾਲਾ ਕਰਾਂਗੇ। ਕਲੀਅਰ ਹੈ ਜੀ ਇੱਥੋਂ ਤੱਕ? ਬਿਲਕੁਲ ਇਸੇ ਤਰ੍ਹਾਂ ਕਰਨਾ ਹੈ। ਜੇਕਰ ਤੁਸੀਂ ਆਹ ਚੀਜ਼ ਕਰ ਦਿੰਦੇ ਜੀ ਵੀ ਇੱਥੇ ਵੇਖ ਲਿਆ ਵੀ ਪਹਿਲਾਂ ਉਹ ਹੋ ਇੱਥੇ ਲਾਤਾ, ਨਹੀਂ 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 ਨਹੀਂ, ਆਹ ਸਹੀ ਸੀ, ਇਹ ਤੁਹਾਡਾ ਗਲਤ ਮੰਨਿਆ ਜਾਏਗਾ, ਇਹ ਕਾਊਂਟ ਨਹੀਂ ਹੋਏਗਾ। ਕਲੀਅਰ ਹੈ ਜੀ ਇੱਥੋਂ ਤੱਕ? ਦੂਜੀ ਗੱਲ, ਇਸ ਤਰ੍ਹਾਂ ਦਾ ਨਿਸ਼ਾਨ ਜਾਂ ਇਸ ਤਰ੍ਹਾਂ ਦਾ ਨਿਸ਼ਾਨ ਬਿਲਕੁਲ ਨਹੀਂ ਲਗਾਉਣਾ, ਇਹ ਵੀ ਤੁਹਾਡਾ ਗਲਤ ਮੰਨਿਆ ਜਾਏਗਾ। ਸਿਰਫ ਔਰ ਸਿਰਫ ਆਹ ਵਾਲੇ ਜਿਹੜੇ ਬਿਲਕੁਲ ਨਿਸ਼ਾਨ ਤੁਹਾਡੇ ਸਹੀ ਮੰਨੇ ਜਾਣਗੇ। ਆਹ ਵਾਲੇ ਜੇ ਉੱਤਰ ਕਰੋਗੇ ਤਾਂ ਇਹ ਉੱਤਰ ਤੁਹਾਡੇ ਕਾਊਂਟ ਨਹੀਂ ਹੋਣਗੇ। ਅੱਗੇ ਚੱਲੀਏ ਜੀ। 80 ਟੋਟਲ ਕੁਐਸਚਨ ਨੇ ਜੀ। ਕਲੀਅਰ ਹੈ? ਟਾਈਮ ਤੁਹਾਨੂੰ ਪਤਾ ਹੈ, 11:30 ਤੋਂ ਕਿੰਨੇ ਵਜੇ ਤੱਕ ਦਾ ਹੈ? 1:30 ਵਜੇ ਤੱਕ, ਯਾਨੀ ਕਿ 1:30 ਮਿੰਟ, 2 ਘੰਟੇ ਪੂਰੇ ਆ ਤੁਹਾਡੇ ਕੋਲ। ਹੁਣ ਇੱਥੇ ਕੀ ਹੈ? Signature of candidate in running hand. ਜੋ ਤੁਸੀਂ ਫਾਰਮ ਭਰਨ ਲੱਗਿਆ ਰੋਲ ਨੰਬਰ ਦੇ ਉੱਤੇ ਤੁਹਾਡੇ ਲਿਖੇ ਸੀ, ਉਹੀ ਤੁਸੀਂ ਇਹਦੇ ਵਿੱਚ ਭਰਨੇ ਹੋਣਗੇ। ਠੀਕ ਹੈ ਜੀ? ਰਨਿੰਗ ਹੈਂਡ, ਤੁਸੀਂ ਉੱਥੇ ਵੀ ਰਨਿੰਗ ਹੈਂਡ ਵਿੱਚ ਕੀਤੇ ਸੀ, ਗੁਰਪ੍ਰੀਤ ਸਿੰਘ ਜਾਂ ਮੁਸਕਾਨ ਰਾਣੀ ਜਾਂ ਜੋ ਵੀ ਅਨਮੋਲਪ੍ਰੀਤ, ਜੋ ਵੀ ਨਾਮ ਕੀਤਾ ਸੀਗਾ, ਹਨਾ? ਜਿਵੇਂ ਇੱਥੇ ਲਿਖਿਆ ਸੀ ਉਹਨੇ, ਮੰਨ ਲਓ ਮੈਂ ਲਿਖਿਆ ਖੁਸ਼ਦੀਪ, ਠੀਕ ਹੈ? ਖੁਸ਼ਦੀਪ ਨੇ ਉੱਥੇ ਕੀਤੇ ਪੰਜਾਬੀ ਵਿੱਚ। ਤੇ ਮੈਂ ਖੁਸ਼ਦੀਪ ਉਵੇਂ ਲਿਖਾਂਗਾ ਜੋ ਮੈਂ ਪਹਿਲਾਂ ਕੀਤੇ ਸੀ। ਠੀਕ ਹੈ ਜੀ? ਸਿਗਨੇਚਰ ਆਫ ਇਨਵਿਜ਼ੀਲੇਟਰ, ਇਹ ਜੋ ਤੁਹਾਡੇ ਉੱਪਰ ਡਿਊਟੀ ਦੇ ਰਹੇ ਹੋਣਗੇ ਅਧਿਕਾਰੀ, ਠੀਕ ਹੈ, ਜੋ ਵੀ ਅਧਿਆਪਕ ਸਾਹਿਬਾਨ ਹੋਣਗੇ, ਤਾਂ ਉਹ ਆਪਣੇ ਆਪ ਕਰ ਲੈਣਗੇ। ਉਸ ਤੋਂ ਬਾਅਦ ਜੀ, Invigilator put center stamp indicating state, district, block, center code. ਇਹ ਉਹਨਾਂ ਨੇ ਸਟੈਂਪ ਲਗਾਣੀ ਹੈ, ਇਹ ਉਹਨਾਂ ਦਾ ਕੰਮ ਹੈ। ਇਹ ਵੀ ਕਾਲਮ ਉਹਨਾਂ ਦਾ ਹੈ, ਇਹ ਵੀ ਕਾਲਮ ਉਹਨਾਂ ਦਾ ਹੈ। ਇਹ ਵਾਲਾ ਕਾਲਮ ਤੁਹਾਡਾ ਜਿਹਦੇ ਵਿੱਚ ਤੁਸੀਂ ਸਾਈਨ ਕਰਨੇ ਹੋਣਗੇ। ਠੀਕ ਹੈ ਜੀ? ਸੋ ਇਹ ਸੀ ਆਪਣੀ OMR sheet. ਤਾਂ ਮੇਰੇ ਖਿਆਲ ਵਿੱਚ ਤੁਸੀਂ ਸ਼ੀਟ ਨੂੰ ਭਰਨ ਲੱਗਿਆਂ ਕਾਹਲੇ ਨਹੀਂ ਪੈਣਾ, ਪ੍ਰਸ਼ਨਾਂ ਦੇ ਉੱਤਰ ਦੇਣ ਲੱਗਿਆਂ ਧਿਆਨ ਰੱਖਣਾ ਹੈ। ਰਫ ਕੰਮ OMR sheet ਦੇ ਉੱਤੇ ਬਿਲਕੁਲ ਨਹੀਂ ਕਰਨਾ, ਕੋਈ ਫਾਲਤੂ ਨਿਸ਼ਾਨ ਨਹੀਂ ਲਗਾਉਣਾ, ਸਿਰਫ ਜਿਹੜੇ ਜਿਹੜੇ ਕਾਲਮ ਤੁਹਾਡੇ ਆ, ਉਹਨਾਂ ਕਾਲਮਾਂ ਦੇ ਵਿੱਚ ਹੀ ਕੰਮ ਕਰਨਾ ਹੈ।